ਕੇਂਦਰ ਸਰਕਾਰ ਤੇ ਕੱਸੇ MP Sarbjit Singh Khalsa ਨੇ ਤੰਜ, ਬ੍ਰਾਹਮਣਵਾਦ ਨੂੰ ਦੇ ਰਹੇ ਨੇ ਬੜ੍ਹਾਵਾ, ਜੇਕਰ ਸਿੱਖਾਂ ਦੇ ਹਿਤੈਸ਼ੀ ਨੇ ਤਾਂ ਕਰਨ ਬੰਦੀ ਸਿੱਖ ਰਿਹਾਅ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਸਰਬਜੀਤ ਸਿੰਘ ਖਾਲਸਾ ਨੂੰ ਫਤਵਾ ਦਿੱਤਾ ਗਿਆ ਸੀ ਅਤੇ ਹੁਣ ਉਹਨਾਂ ਵੱਲੋਂ ਲਗਾਤਾਰ ਆਪਣੇ ਅਧੀਨ ਜੋ ਕੰਮ ਹੁੰਦੇ ਹਨ ਉਹ ਕੀਤੇ ਜਾ ਰਹੇ ਨੇ। ਅੱਜ ਉਹਨਾਂ ਵੱਲੋਂ ਪਾਣੀ ਦੀਆਂ ਟੈਂਕੀਆਂ ਕੁਝ ਪਿੰਡਾਂ ਨੂੰ ਮੁਹੱਈਆ ਕਰਾਈਆਂ ਗਈਆਂ ਨੇ। ਇਸ ਮੌਕੇ ਗੱਲਬਾਤ ਕਰਦਿਆਂ ਸਰਬਜੀਤ ਸਿੰਘ ਖਾਲਸਾ ਵੱਲੋਂ ਜਿੱਥੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਕੇਂਦਰ ਸਰਕਾਰ ਤੇ ਵੀ ਸਵਾਲ ਖੜੇ ਕੀਤੇ, ਕਿਉਂਕਿ ਲਗਾਤਾਰ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਹੋਵੇ ਜਾਂ ਪਿਛਲੇ ਦਿਨੀ ਮਜ਼ਦੂਰਾਂ ਨੂੰ ਲੈ ਕੇ ਜੋ ਨਵੇਂ ਕਾਨੂੰਨ ਜਾਰੀ ਕੀਤੇ ਗਏ ਹਨ, ਹਰ ਇੱਕ ਚੀਜ਼ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਵੀ ਘੇਰਿਆ ਗਿਆ ਤੇ ਲਗਾਤਾਰ ਪੰਜਾਬ ਦੇ ਵਿੱਚ ਆਏ ਦਿਨ ਹੀ ਜੋ ਗੋਲੀਆਂ ਚੱਲਦੀਆਂ ਰਹਿੰਦੀਆਂ ਨੇ, ਅਜਿਹੀ ਚੀਜ਼ ਨੂੰ ਲੈ ਕੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਉੱਤੇ ਵੀ ਸਵਾਲ ਖੜੇ ਕੀਤੇ ਹੈ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਿਰਫ ਚੁਟਕਲੇਬਾਜ਼ੀ ਹੈ, ਉਹਨਾਂ ਵੱਲੋਂ ਕੋਈ ਵੀ ਪੰਜਾਬ ਦਾ ਕੰਮ ਨਹੀਂ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਨਾਲ ਹੀ ਉਹਨਾਂ ਕੇਂਦਰ ਸਰਕਾਰ ਵੱਲੋਂ ਜੋ 350ਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਇਸ ਨੂੰ ਲੈ ਕੇ ਵੀ ਉਹਨਾਂ ਸਿੱਧੇ ਤੌਰ ਤੇ ਕੇਂਦਰ ਤੇ ਇਲਜ਼ਾਮ ਲਾਇਆ ਕਿ ਕੇਂਦਰ ਸਰਕਾਰ ਬ੍ਰਾਹਮਣਵਾਦ ਨੂੰ ਬੜ੍ਹਾਵਾ ਦੇ ਰਹੀ ਹੈ ਅਤੇ ਜੇਕਰ ਉਹ ਸਿੱਖਾਂ ਦੇ ਇੰਨੇ ਹਿਤੈਸ਼ੀ ਹੈ ਤਾਂ ਇਸ ਦਿਨ ਦੇ ਉੱਪਰ ਉਹ ਬੰਦੀ ਸਿੱਖਾਂ ਰਿਹਾਈ ਦੀ ਗੱਲ ਕਰਦੇ ਤਾਂ ਜੋ ਸਿੱਖ ਕੌਮ ਉਹਨਾਂ ਦਾ ਧੰਨਵਾਦ ਕਰਦੀ। ਤੁਸੀਂ ਵੀ ਸੁਣੋ ਅਤੇ ਹੋਰ ਕਿਹਨਾਂ ਗੱਲਾਂ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ MP Sarbjit Singh Khalsa ਵੱਲੋਂ ਘੇਰਿਆ ਗਿਆ।
ਇਹ ਸਾਲ ਫੰਡ ਆਇਆ, ਇਸ ਚੋਂ ਕਈ ਵੰਡ ਤੇ ਹੈ, ਕਈ ਪਾ ਪੈਸੇ ਸਾਰੇ ਹੀ ਦਿੱਤੇ ਹੈ, ਕਈ ਅੰਡਰ ਪ੍ਰੋਸੈਸ ਹੈ ਹਲੇ, ਤੇ ਕਈ ਕੰਮ ਪੂਰੇ ਹੋ ਗਏ ਆ। ਜਿਵੇਂ ਅੱਜ 5 ਟੈਂਕੀਆਂ ਆਈਆਂ ਹੈ ਤੇ ਉਹ ਵੰਡਣੀਆਂ, ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਇਹਨਾਂ ਨੂੰ ਅੱਜ ਟੈਂਕੀਆਂ ਦੇਣੀਆਂ ਪਾਣੀ ਵਾਲੀਆਂ 5, ਤੇ ਸਟੀਲ ਦੀਆਂ ਬਣਵਾਈਆਂ ਹੋਈਆਂ ਤੇ ਉਹ ਵੰਡਣੀਆਂ ਹੈ। ਐਵੇਂ ਆ ਜੋ ਵੀ ਆਪਣੇ ਵਿਕਾਸ ਕਾਰਜ ਜਿਵੇਂ ਜਿਵੇਂ ਕੋਈ ਆਉਂਦੀ ਰਹਿੰਦੀ ਆ। ਹੁਣ ਜਿਵੇਂ ਪਿਛਲੇ ਸਾਲ ਸਕੂਲਾਂ ਨੂੰ ਦਿੱਤੇ ਬੱਚਿਆਂ ਲਈ, ਆ ਕਾਲਜ ਦੇ ਵਿੱਚ, ਸਕੂਲਾਂ ਦੇ ਵਿੱਚ RO ਲਵਾਏ, ਤੇ ਹੋਰ ਜਿੰਨੇ ਵੀ ਆਪਣਾ ਸੀਗਾ ਲੋਕ ਟਾਈਲਾਂ ਲਵਾਈਆਂ ਪਿੰਡਾਂ 'ਚ ਵੀ, ਸਕੂਲਾਂ ਦੇ ਵਿੱਚ ਵੀ, ਤੇ ਗਲੀਆਂ, ਨਾਲੀਆਂ, ਟੈਂਕੀਆਂ, ਜਿੰਮ, ਮਤਲਬ ਜੋ ਜਿਵੇਂ ਜਿਵੇਂ ਮਤਾ ਦਿੰਦੇ ਆ ਉਵੇਂ ਉਵੇਂ ਵਰਕ ਹੋਈ ਜਾਂਦਾ ਹੈ।
ਠੀਕ ਹੈ, ਮਸਲੇ ਦਾ ਹੱਲ
ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ ਜੀ, ਇਹ ਮੰਦਭਾਗੀ ਗੱਲ ਹੈ ਵੀ ਸਰਕਾਰ ਪੜ੍ਹਾਈ ਦਾ ਜਿੱਥੇ ਵਿੱਦਿਆ ਦੇ ਅਦਾਰਿਆਂ ਦੇ ਵਿੱਚ ਵੀ, ਪੜ੍ਹਾਈ ਦੇ ਖੇਤਰ ਵਿੱਚ ਵੀ ਆਪਣੀ ਮਤਲਬ ਸਿਆਸਤ ਜਾਂ ਆਪਣਾ ਬ੍ਰਾਹਮਣਵਾਦ ਨੂੰ ਫੈਲਾਉਣਾ ਚਾਹੁੰਦੀ ਹੈ।
ਉਹ ਹੁਣ ਉਵੇਂ ਹੀ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਹੈ, ਸੈਨੇਟ ਨੂੰ ਖਤਮ ਕਰਨਾ ਚਾਹੁੰਦੀ ਹੈ ਤਾਂ ਕਿ ਜੋ ਉੱਥੇ ਪੜ੍ਹਾਈ ਹੈ ਉਹਨੂੰ ਟਵਿਸਟ ਕੀਤਾ ਜਾ ਸਕੇ, ਉਹਨੂੰ ਬਦਲਿਆ ਜਾ ਸਕੇ ਪੜ੍ਹਾਈ ਨੂੰ। ਉਹੀ ਗੱਲ ਉੱਥੇ ਜਿਵੇਂ ਮਤਲਬ ਆਪਣੀ ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨਾ ਚਾਹੁੰਦੀ ਹੈ, ਸਿੱਖਾਂ ਦੇ ਇਤਿਹਾਸ ਨੂੰ ਬਦਲਣਾ ਚਾਹੁੰਦੀ ਹੈ ਜੋ ਕਾਲਜਾਂ ਦੇ ਵਿੱਚ।
ਚਾਰ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਆ, ਜਿਹਦੇ ਵਿੱਚ ਲੇਬਰ ਦਾ ਕਾਫੀ ਨੁਕਸਾਨ।
ਹਾਂ, ਬਹੁਤ ਜ਼ਿਆਦਾ ਮਾੜੀ ਗੱਲ ਹੈ ਜੀ ਇਹ। ਦੇਖੋ, ਇਹ ਜਿਹੜਾ ਦੇਸ਼ ਹੈ ਤੇ ਇਹ ਲੇਬਰ ਦੇ ਸਿਰ ਤੇ ਹੀ ਚੱਲਦਾ ਹੈ। ਜੇ ਲੇਬਰ ਕੰਮ ਕਰਦੀ ਹੈ, ਹੁਣ ਉਹਦੇ ਵਿੱਚ ਉਹਨਾਂ ਨੇ 12 ਘੰਟੇ ਲੇਬਰ ਦਾ ਕੰਮ ਲਾਤਾ ਤੇ ਉਸ ਤੋਂ ਬਾਅਦ ਯੂਨੀਅਨ ਨਹੀਂ ਬਣਾ ਸਕਦੇ, ਜਿਹੜੇ ਮਰਜ਼ੀ ਵਰਕਰ ਨੂੰ ਜਦੋਂ ਮਰਜ਼ੀ ਕੱਢ ਸਕਦੇ ਹੈ। ਤੇ ਐਵੇਂ ਦੇ ਜਿਹੜੇ ਇਹਨਾਂ ਨੇ ਉਹ ਕੀਤੇ ਆ, ਬਹੁਤ ਮਾੜੀ ਗੱਲ ਹੈ, ਨਹੀਂ ਕਰਨੀ ਚਾਹੀਦੀ, ਕਿਉਂਕਿ ਲੇਬਰ ਹੈ, ਲੇਬਰ ਦੇ ਜੇ ਵਰਕ ਕਰੂਗੀ ਤਾਂ ਹੀ ਦੇਸ਼ ਅੱਗੇ ਵਧੂਗਾ।
ਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਲੈ ਕੇ ਕਿਦਾਂ ਦਾ ਤੁਹਾਡੇ ਵੱਲੋਂ?
ਬਹੁਤ ਵਧੀਆ ਜੀ, ਅਸੀਂ ਸਾਰਾ ਜੋ ਵੀ ਆਪਣੇ ਪਿੰਡਾਂ ਦੇ ਵਿੱਚ ਹੈਗੇ ਆ ਵਰਕਰ ਹੈ, ਸਾਰਿਆਂ ਨਾਲ ਸੰਪਰਕ ਦੇ ਵਿੱਚ ਹੈ, ਪ੍ਰੋਗਰਾਮਾਂ ਤੇ ਆਉਂਦੇ ਜਾਂਦੇ ਆ, ਕੰਟੀਨਿਊ ਰਾਬਤੇ ਦੇ ਵਿੱਚ ਹੈ।
2027 ਦੀਆਂ ਚੋਣਾਂ ਨੂੰ ਲੈ ਕੇ ਕਿਦਾਂ ਦੀ ਤੁਹਾਡੀ ਤਿਆਰੀ?
ਸਾਰਾ ਵਰਕਿੰਗ ਹੈ ਜੀ ਸਾਡਾ, ਆਲ ਓਵਰ ਵਰਕਿੰਗ ਹੈ, ਮਿਲਦੇ ਰਹਿੰਦੇ ਹੈ, ਲਿੰਕ ਦੇ ਵਿੱਚ ਹੈ।
ਤਰਨ ਤਾਰਨ ਦੀ ਚੋਣ ਦੇ ਰਿਜ਼ਲਟ ਤੋਂ ਬਾਅਦ ਕੀ ਮਾਹੌਲ ਹੈ?
ਮਾਹੌਲ ਜੀ ਵੈਸੇ ਤਾਂ ਆਪਾਂ ਓਵਰਆਲ ਦੇਖੀਏ ਤਾਂ 20,000 ਵੋਟ ਵੀ ਬਹੁਤ ਹੈ, ਕਿਉਂਕਿ ਦੇਖੋ ਜੀ ਸਰਕਾਰ ਹੈ, ਸਰਕਾਰ ਨੂੰ ਜਿੱਤਣਾ ਬਹੁਤ ਔਖਾ ਹੁੰਦਾ ਹੈ, ਇਸ ਲਈ ਹਲੇ ਬਹੁਤ ਟੈਕਟਿਕਸ ਵਰਤਦੀ ਹੈ ਸਰਕਾਰ ਤੇ ਹੁਣ ਗਾਂਹ ਦੇਖਾਂਗੇ 27 'ਚ।
ਵੇਖਿਆ ਜੀ ਤਾਂ ਹੁਣ ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਹੀ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਕਿਵੇਂ ਲੱਗਦੇ ਸਰਕਾਰ ਦੀ
ਨਹੀਂ, ਸਰਕਾਰ ਦੀ ਨਾਕਾਮੀ ਹੈ ਜੀ। ਸਰਕਾਰ ਜੋ ਕਰਨਾ ਚਾਹੀਦਾ ਹੈ ਉਹ ਨਹੀਂ ਕਰਦੀ। ਜਿਵੇਂ ਸਰਕਾਰ ਦਾ ਵਰਕਿੰਗ ਹੈ, ਸਰਕਾਰ ਦਾ ਪ੍ਰਭਾਵ ਹੀ ਨਹੀਂ ਹੈ, ਕੋਈ ਕੰਮ ਨਹੀਂ ਹੈ। ਹੁਣ ਇਹ ਤਾਂ ਇਕੱਲੇ ਚੁਟਕਲਿਆਂ ਵਾਲੀ ਸਰਕਾਰ ਨਹੀਂ ਨਾ ਹੈ। ਤੁਸੀਂ ਅੱਜ ਤੱਕ ਕਦੇ ਭਗਵੰਤ ਮਾਨ ਦੇ ਮੂੰਹ ਤੋਂ ਕਦੇ ਵੀ ਕੋਈ, ਜਿੰਨੀ ਵਾਰ ਵੀ ਤੁਸੀਂ ਸਟੇਜ ਤੇ ਉਹ ਦੇਖਿਆ ਹੈ, ਅੱਜ ਤੱਕ ਉਹਨੇ ਚੁਟਕਲੇ ਹੀ ਸੁਣਾਏ ਆ ਹੁਣ ਤੱਕ, ਕੋਈ ਸੀਰੀਅਸ ਵਰਕਿੰਗ ਤਾਂ ਹੋਈ ਨਹੀਂ ਹੈ ਸਰਕਾਰ ਦੀ।
ਤੇ ਸਭ ਤੋਂ ਵੱਡਾ ਇਸ ਸਮੇਂ ਜਿਵੇਂ 350 ਸ਼ਹੀਦੀ ਸਮਾਂ ਚੱਲ ਰਿਹਾ ਨਾ, ਸਭ ਤੋਂ ਵੱਡਾ ਇਸ ਸਮੇਂ ਮਸਲਾ ਸਿੱਖ ਕੌਮ ਦੇ ਵਿੱਚ ਹੁੰਦਾ ਕਿ ਬੰਦੀ ਸਿੱਖ ਰਿਹਾ ਕੀਤੇ ਜਾਣ, ਹਰ ਇੱਕ ਸਿੱਖ ਦੀ।
ਬਿਲਕੁਲ ਇਹ ਕਰਨੇ ਚਾਹੀਦੇ ਸੀ ਜੀ। ਇਸ ਵਾਰੀ ਸਰਕਾਰ ਲਈ ਬਹੁਤ ਵਧੀਆ ਮੌਕਾ ਸੀ ਇਹ ਦੱਸਣ ਦਾ ਵੀ ਅਸੀਂ ਸਿੱਖਾਂ ਵਾਸਤੇ ਕੁਝ ਸੋਚਦੇ ਹਾਂ, ਸਿੱਖਾਂ ਦਾ ਕੁਝ ਸੁਹਿਰਦ ਹੈ, ਸਿੱਖਾਂ ਲਈ ਕੁਝ ਕਰਨਾ ਚਾਹੁੰਦੇ ਹਾਂ। ਆਹ ਸਰਕਾਰ ਕੋਲ, ਸੈਂਟਰ ਗੌਰਮੈਂਟ ਕੋਲੇ ਬਹੁਤ ਵਧੀਆ ਮੌਕਾ ਸੀ, ਬਹੁਤ ਵੱਡੀ ਓਪਰਚੁਨਿਟੀ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਕੇ ਇਹਨਾਂ ਨੂੰ ਦੱਸੀਏ ਬਈ ਜੇ ਸਿੱਖਾਂ ਦੇ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਹਿੰਦੂ ਧਰਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਤਾਂ ਅਸੀਂ ਵੀ ਬਈ ਜਿਹੜੀ ਬ੍ਰਾਹਮਣਵਾਦੀ ਸਰਕਾਰ ਹੈ ਉਹ ਦੱਸ ਸਕਦੀ ਹੈ ਵੀ ਅਸੀਂ ਵੀ ਸਿੱਖਾਂ ਦੇ ਲਈ।
ਫਿਕਰਮੰਦ ਹੈ।
ਪਰ ਅੱਜ ਵੱਡੇ ਪੱਧਰ ਤੇ ਸਮਾਗਮ ਕੀਤੇ ਜਾ ਰਹੇ ਹਨ ਕੇਂਦਰ ਸਰਕਾਰ ਵੱਲੋਂ, ਉਹ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਉਹ ਤਾਂ ਜੀ ਇੱਕ ਵੈਸੇ ਤਾਂ ਤੁਸੀਂ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੋ, ਹੈ ਨਾ, ਬ੍ਰਾਹਮਣਵਾਦ ਦੀ ਸੋਚ ਲਾਗੂ ਕਰਨਾ ਚਾਹੁੰਦੇ ਹੋ, ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹੋ, ਤੇ ਇਹ ਫਿਰ ਇਹ ਡਰਾਮੇ ਕਾਹਦੇ ਹੈ? ਠੀਕ ਹੈ ਨਾ? ਜੇ ਵੀ ਸੈਨੇਟ ਵੀ ਤਾਂ ਤਾਂ ਹੀ ਭੰਗ ਕੀਤੀ ਹੈ ਨਾ ਬਈ ਉਹ ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨਾ ਚਾਹੁੰਦੇ ਆ, ਉੱਥੇ ਦੀ ਪੜ੍ਹਾਈ ਬਦਲਣਾ ਚਾਹੁੰਦੇ ਆ, ਸਿੱਖਾਂ ਦਾ ਇਤਿਹਾਸ ਬਦਲਣਾ ਚਾਹੁੰਦੇ ਆ। ਉਹਦੇ ਵਿੱਚ ਇਹੀ ਆ ਵੀ ਜੇ ਤੁਸੀਂ ਇੰਨੇ ਉਹ ਇਹ ਸਮਾਗਮਾਂ ਨਾਲ ਨਹੀਂ ਨਾ ਤੁਸੀਂ ਸ਼ੋਅ ਕਰ ਸਕਦੇ ਵੀ ਅਸੀਂ ਸਿੱਖਾਂ ਦੇ ਹਮਦਰਦ ਹੈ। ਜੇ ਤੁਹਾਨੂੰ ਸਿੱਖਾਂ ਨਾਲ ਪਿਆਰ ਹੈ ਤਾਂ ਤੁਸੀਂ ਸਿੱਖਾਂ ਲਈ ਜਿਵੇਂ ਆਹ ਬੰਦੀ ਸਿੰਘ ਹੈ, ਇਹਨਾਂ ਨੂੰ ਰਿਹਾ ਕਰਦੇ।
ਚੰਡੀਗੜ੍ਹ।